ਕਾਹਦੀ ਜੂਨ ਆ ਯਾਰ, ਜੱਟ ਦੀ ਬੁਰੀ ਜੂਨ ਆ। ਆਹ ਕਿਹੜੇ ਆਉਂਦੇ ਆ, ਬੈਂਕ ਵਾਲੇ ਨਾ ਹੋਣ ਯਾਰ।
ਲੱਗਿਆ ਪਿਆ ਜਟੌੜ ਕਾਹਦਾ ਯਾਰ। ਚਲ ਦੇਖਦੇ ਆ। ਪਤੰਦਰ ਵਾਹਣ ਲੈਣ ਨੂੰ ਤਾਂ ਘਰੇ ਇੱਕ ਦੂਜੇ ਦੇ ਉੱਤੋਂ ਦੀ ਬੁੜਕਦੇ ਆ, ਠੇਕੇ ਨੂੰ ਹੁਣ ਪਤੰਦਰ ਗੱਲ ਹੀ ਨਹੀਂ ਗੋਲਦਾ। ਆਈ ਯਾਰ ਲਹੂ ਪੀ ਲਿਆ ਭਰਾਵਾ। ਉਹ ਕੀ ਹਾਲ ਆ ਗੁਰਜੋਤ?
ਕੀ ਹਾਲ ਆ ਬਰਾੜਾ?
ਵਧੀਆ ਵਧੀਆ। ਕਿੱਧਰ ਸਿਰ ਡਾਇਆ?
ਹੋਰ ਸੁਣਾ। ਸਿਰ ਤਾਂ ਯਾਰ ਰੀਪਰ ਮਾਰੀ ਜਾਂਦੇ ਸੀਗੇ।
ਊਂ ਧੰਦ ਪਿੱਟੀ ਜਾਂਦੇ ਆ ਪਤੰਦਰ।
ਧੰਦ ਤਾਂ ਯਾਰ ਫਿਰ ਹੁਣ ਘਰ ਤਾਂ ਚਲਾਉਣਾ ਹੀ ਆ।
ਉਹ ਘਰ ਤਾਂ ਅਸੀਂ ਵੀ ਚਲਾਉਂਦੇ ਆ, ਐਂ ਤਾਂ ਨਹੀਂ ਹੁੰਦਾ ਵੀ ਠੇਕੇ ਤੇ ਦੇ ਦੀਆਂ ਤਾਂ ਘਰ ਨਹੀਂ ਚੱਲਦੇ। ਉਹ ਪਰ ਐਂ ਹੁੰਦਾਗਾ ਕੋਈ ਬੰਦਾ ਬੰਦਾ ਲਾ ਲਿਆ ਕਰੋ ਨਾਲ, ਐਂ ਥੋੜਾ ਹੁੰਦਾ ਹੁੰਦਾ ਮਸ਼ੀਨੀ ਕੰਮ ਆ ਸਾਰਾ ਯਾਰ। ਕਈਆਂ ਹੀ ਤਾਂ ਪਤੰਦਰ।
ਓ ਯਾਰ ਬਚਦਾ ਬਚਾਉਂਦਾ ਕੁਛ ਨਹੀਂ ਯਾਰ, ਬਚਦਾ ਬਚਾਉਂਦਾ ਕੁਛ ਨਹੀਂ।
ਹੈਂ, ਉਹ ਤੁਸੀਂ ਨਾ ਮਰਨੋਂ ਹਟੇ, ਤੁਹਾਡੀ ਜਾਨ ਹੀ ਨੇ। ਆ ਛੱਪੜ ਬਣਾਈ ਬੈਠਾ, ਹਾਏ ਵੱਜਦਾ ਵਜਾਉਂਦਾ ਨਹੀਂ, ਵੱਢ ਵੀ ਲਿਆ, ਵੱਢ ਤਾਂ ਤੂੰ ਲਿਆ ਪਤੰਦਰਾ, ਠੇਕਾ ਦਾ ਮਾੜਾ ਮੋਟਾ ਯਾਰ ਸੋਚ ਲਿਆ ਕਰਦਾ।
ਓ ਯਾਰ ਆਹ ਹੀ ਉਹ ਫੋਨ ਤਾਂ ਯਾਰ ਘਰੇ ਘੁਰੇ ਪਿਆ ਹੁੰਦਾ, ਕਈ ਵਾਰੀ ਖੇਤ ਆ ਜਾਈਦਾ, ਆਪ ਨਹੀਂ ਪਤਾ ਲੱਗਦਾ।
ਮੈਂ ਫੋਨ ਲਾਈ ਨਾ, ਫੋਨ ਹੀ ਨਹੀਂ ਚੱਕਦਾ ਤੂੰ ਯਾਰ। ਘਰੇ ਘੁਰੇ ਪਿਆ ਹੁੰਦਾ, ਗੱਲ ਆ ਕੋਈ ਤੁਹਾਡੀ ਬਾਈ ਯਾਰ ਇਹ।
ਝੋਨਾ ਤਾਂ ਆ ਵੇਲਾ ਖੜਾ ਯਾਰ ਸਾਰਾ ਆਹ ਹੀ ਵੱਢਿਆ।
ਉਹ ਭਰਾਵਾ ਉਹ ਤਾਂ ਪਤੰਦਰਾ ਇੰਨੇ ਚੋਂ ਮੇਰੇ ਤਾਂ ਆ ਜਾਣੇ ਸੀ।
ਉਹ ਇਹ ਵੀ ਇਹ ਕਿਹੜਾ ਝਾੜ ਦੇਗਾ ਯਾਰ, ਕੀ 60 65 ਮਣ ਝਾੜ ਆ ਯਾਰ ਕੀ ਬਾਈ।
ਉਹ ਜਾ ਬਾਈ ਯਾਰ ਉਹੀ ਮਰੂ ਮਰੂ। ਪਿਛਲੀ ਵਾਰ ਤਾਂ 90 ਮਣ ਤੇ ਤੂੰ ਕਹਿੰਦਾ ਵੀ 90 ਮਣ ਚੜਿਆ, ਉਹ ਤਾਂ ਹੁੱਬ ਕੇ ਲਿਆ ਸੀ ਗੁਆਂਢੀਆਂ ਤੋਂ, ਜੀਤੇ ਕਦੋਂ ਚੜ ਕੇ ਲਿਆ ਸੀ ਤੂੰ ਉਦੋਂ।
ਉਹ ਪਿਛਲੀ ਵਾਰ ਉਹ ਯਾਰ ਪਿਛਲੀ ਵਾਰ ਚੰਗਾ ਸੀ ਬਾਈ ਯਾਰ ਝਾੜ, ਤਾਂ ਹੀ ਠੇਕਾ ਵੱਧ ਦਿੱਤਾ ਸੀ ਤੈਨੂੰ।
ਚਾਰ ਚੰਗਾ ਉਹ ਗੱਲ ਕੁਛ ਨਹੀਂ, ਜਦੋਂ ਠੇਕਾ ਦੇਣਾ ਹੋਵੇ ਉਹ ਤੁਹਾਡੀ ਜਾਨ ਨੇ ਮਰਨ ਮਰਨ ਮਰੂ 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 ਮਰੂ, ਗੱਲ ਹੈ ਕੋਈ ਇਹ ਬਾਈ ਯਾਰ।
ਉਹ ਨਹੀਂ ਯਾਰ ਬਾਈ ਯਾਰ ਪੱਲੇ ਹੀ ਕੁਛ ਨਹੀਂ ਰਿਹਾ ਯਾਰ, ਗਟੋਲੀ ਰੋਗ ਪੈ ਗਿਆ ਸਾਰਾ ਦਾ ਮਹਿੰਦੀ ਬਣ ਗਿਆ ਝੋਨਾ ਯਾਰ।
ਉਹ ਹਲਦੀ ਹੈ,
ਹਾਂ ਬਹੁਤ ਯਾਰ ਬੁਰਾ ਹਾਲਤ ਹੈ।
ਚਲੋ ਨਹੀਂ ਤਾਂ ਹਲਦੀ ਵਿਕ ਜੂ।
ਹਲਦੀ ਕਿਹੜੀ ਵਿਕਣੀ ਹੈ, ਹਲਦੀ ਤੂੰ ਲੈ ਜੀ ਮੈਂ ਤਾਂ ਨਾ।
ਮੇਰੀ ਸੁਣ ਲੈ ਗੱਲ, ਆਹ ਵੱਢ ਲਿਆ ਠੀਕ ਹੈ ਨਾ, ਆਹ ਵੀ ਤੇਰਾ ਵੀ ਵੱਢਿਆ ਰੈਡੀ ਹੈ, ਕਣਕ ਨਾ ਬੀਜੀ ਜਿੰਨਾ ਚਿਰ ਮੇਰਾ ਠੇਕਾ ਨਹੀਂ ਹੁੰਦਾ।
ਹੂੰ ਹਾਂ ਹੂੰ ਹਾਂ।
ਆਪਾਂ ਸਿੱਧਾ ਸਾਦਾ
ਉਹ ਤੂੰ ਉਹਦਾ ਤਾਂ ਠੇਕਾ ਤਾਂ ਦੇਵਾਂਗੇ ਹੀ, ਜਿਸ ਤਰ੍ਹਾਂ ਜਵਾਨ ਕੀਤੀ ਆ।
ਬਸ ਜਵਾਨ ਵਾਲੀ ਗੱਲ ਨਹੀਂ, ਮੈਂ ਕਣਕ ਨਹੀਂ ਬੀਜਣ ਦੇਣੀ, ਮੈਂ ਕਣਕ ਆਪ ਬੀਜੂੰਗਾ ਜੇ ਆਹੀ ਲੱਛਣ ਜੇ ਕਰੇਗਾ।
ਉਹ ਯਾਰ ਨਹੀਂ, ਠੇਕਾ ਵੀ ਦੇਵਾਂਗੇ ਤੈਨੂੰ, ਸਾਰਾ ਕੁਝ ਕਰਾਂਗੇ, ਤੂੰ ਫਿਰ ਗਾਂਹ ਨੂੰ ਦੱਸ ਮੈਨੂੰ ਕਿਵੇਂ ਆ।
ਕੀ ਉਹ ਭਰਾਵਾ ਪਹਿਲਾਂ ਆਹ ਨਵੇੜ ਲਾ, ਗਾਂ ਦੀ ਪੈ ਜਾਂਦੀ ਹੈ ਤੁਹਾਨੂੰ, ਆਹ ਬੜੀ ਆਦਤ ਆ ਤੁਹਾਡੀ।
ਓਏ ਇਹ ਵੀ ਨਵੇੜਵਾਂਗੇ ਨਵੇੜਾਂਗੇ।
ਹੈਂ ਹਜੇ ਪਤੰਦਰਾ ਆਹ ਨਿਬੜਦਾ ਨਹੀਂ, ਘਰੇ ਤੁਸੀਂ ਕਿਹੜੇ ਪਹਿਲਾਂ ਮਾਰਨ ਲੱਗੇ ਨੇ, ਗਾਂ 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 ਊਂ ਗਾਂ ਲੰਘ ਜਾਓਗੇ ਤੁਸੀਂ, ਵੱਡੇ ਗਾਂ ਵਧੂ ਕਿਸਾਨ ਇਹ।
ਓਏ ਉਹ ਨਹੀਂ ਨਹੀਂ, ਉਹ ਨਹੀਂ ਯਾਰ, ਸਾਰਾ ਕੁਝ ਕਰਾਂਗੇ ਯਾਰ। ਮੇਰੀ ਗੱਲ ਸੁਣ, ਓਏ
ਮੈਂ ਪਤੰਦਰਾ ਤੇਰੇ ਮਾਰ ਆਇਆ ਹੁਣ, ਮੈਂ ਪਤਾ ਕਿੰਨਾ ਕੰਮ ਸੀ।
ਮੇਰੀ ਗੱਲ ਤਾਂ ਸੁਣ ਭਲਾਂ ਦੀ ਯਾਰ, ਮੈਨੂੰ ਆੜ੍ਹਤੀਏ ਤੋਂ ਫੜ ਕੇ ਦੇਣੇ ਪੈਣ ਹੋਰ ਕੋਈ ਗੱਲ ਨਹੀਂ, ਤੇਰਾ ਠੇਕਾ ਤਾਂ ਦੇਊਂਗਾ।
ਹਾਂ
ਤੂੰ ਮੈਨੂੰ ਗਾਂਹ ਨੂੰ ਦੱਸ ਕੀ ਜਿਹੜਾ ਫੇਰ ਗਾਂਹ ਨੂੰ ਫਸਲ ਚੰਗੀ ਹੋ ਜੂਗੀ।
ਗਾਂ ਨੂੰ ਮੈਂ ਤਾਂ ਉਹੀ ਬਸ 90 ਵਾਲਾ ਹੀ।
ਚੱਲ ਨਹੀਂ ਯਾਰ 90 ਤਾਂ ਨਹੀਂ।
ਕਿਉਂ 90 ਹੁਣ ਇਹ ਕੀ ਗੱਲ ਯਾਰ ਬਾਈ, ਤੇ ਫਿਰ ਲਿਆ ਕਾਹਤੋਂ 90 ਨੂੰ ਬਾਈ ਤੂੰ?
ਓਏ ਉਦੋਂ ਆਏ ਸੀ ਫਸਲ ਚੰਗੀ ਹੋ ਜੂ, ਪਰ ਫਸਲ ਹੀ ਮਾਰ ਗਈ ਜਮਾਂ।
ਉਦੋਂ ਕਿਵੇਂ ਲੈ ਲਿਆ 90 ਨੂੰ? ਉਹ ਤਾਂ ਮੈਨੂੰ ਕਿਹੜਾ ਠੇਕਾ ਲਿਆ, ਮੈਂ ਪੁੱਛਿਆ ਹੀ ਫਸਲ ਮਰ ਜੂਗੀ, ਪੁੱਛ ਕੇ ਉਹਨੂੰ ਮਰ ਜੂਗੀ ਇਹ, ਇਹਦਾ ਕੀ ਪਤਾ।
ਓਏ ਇਹ ਤਾਂ ਨਹੀਂ, ਪਰ ਆਸਾਂ ਤਾਂ ਹੀ ਹੁੰਦੀਆਂ ਨੇ, ਚੱਲ ਚੰਗੀ ਹੋ ਜੂ ਕਣਕ।
ਆਸਾਂ ਉਸਾਂ ਦਾ ਬਾਈ, ਮੈਂ ਜੇ ਆਸ ਤੇ ਚੱਲਣ ਲੱਗਾ ਮੈਂ ਘਰ ਕਿੱਥੋਂ ਚਲਾ ਲੂੰ?
ਉਹ ਚੱਲ ਕੋਈ ਨਹੀਂ, ਤੁਸੀਂ ਸਰਦਾਰ ਬਣ।
ਮੈਂ ਮੇਰੀ ਸਕਾਰਪੀਓ ਦੀ ਕਿਸ਼ਤ ਟੁੱਟਣ ਵਾਲੀ ਹੈ ਯਾਰ, ਕਮਾਲ ਆ ਤੇਰੀ ਗੱਲ।
ਉਹ ਕੋਈ ਨਹੀਂ, ਕੈਸ ਨੂੰ ਭਰ ਲਾ, ਤੇਰੇ ਕੋਲ ਬਥੇਰੀ ਜ਼ਮੀਨ ਯਾਰ ਆ ਤਾਂ।
ਜ਼ਮੀਨ ਜਮੂਨ ਨਹੀਂ ਆ ਮੇਰੇ ਇੱਥੇ ਫਿਰਦਾ ਮੈਂ i20 ਤੇ,
ਕੋਈ ਨਹੀਂ, ਇਹ ਵੀ ਗੱਡੀ ਆ ਯਾਰ।
ਹਾਂ ਗੱਡੀ ਨਹੀਂ, ਮੈਂ ਦੱਸਤਾ ਉਹ ਪਤੰਦਰਾ ਮੇਰੀ ਬੇਇੱਜ਼ਤੀ ਹੋ ਜਾਣੀ ਜੇ ਕਿਸ਼ਤ ਟੁੱਟ ਗਈ।
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ, ਤੈਨੂੰ ਪੁੱਛ ਦੇ ਨਾਲ ਤੇ ਤੋਂ ਮੈਂ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ। ਤੂੰ ਗਾਂਹ ਨੂੰ ਦੱਸ ਯਾਰ, ਗਾਂਹ ਨੂੰ ਆਪਣੇ ਨਾਲ ਗੱਲ ਪੱਕੀ ਕਰ ਤੂੰ।
ਮੈਂ ਤਾਂ ਬਈ ਗਾਂਹ ਨੂੰ ਤੈਨੂੰ ਇੱਕ ਗੱਲ, 100 ਹੱਥ ਰੱਸਾ ਸਿਰੇ ਤੇ ਗੰਢ, 90,000 ਤੋਂ ਘੱਟ ਆਪਾਂ ਨਹੀਂ ਸੱਜਣਾ ਵਾਹਣ ਦੇਣਾ। ਦੂਜੀ ਗੱਲ, ਸ਼ਰਤਾਂ ਵੀ ਆ ਮੇਰੀਆਂ ਕੁਛ।
ਸ਼ਰਤਾਂ ਕੀ ਤੇਰੀਆਂ?
ਪਸ਼ੂ ਰੱਖਣੇ ਆ ਬਾਈ ਐਤਕੀ ਦੋ ਮੈਂ, ਠੀਕ ਹੈ?
ਅੱਛਾ ਅੱਛਾ।
ਦੁੱਧ ਮਾੜਾ ਆਉਣ ਲੱਗ ਗਿਆ ਡੇਅਰੀ ਤੋਂ।
ਹਾਂ।
ਪੱਠੇ ਵਾਹਣ ਪੱਠਿਆਂ ਨੂੰ ਜਿਹੜਾ ਰੱਖੇਗਾ, ਉਹਦੇ ਵਿੱਚੋਂ ਮੈਨੂੰ ਬਾਈ ਤੜਕੇ ਪੱਠੇ ਵੱਢ ਕੇ ਘਰੇ ਸੱਟ ਕੇ ਜਾਣੇ ਆ।
ਹੂੰ। ਹਾਂ। ਹੂੰ। ਹੂੰ।
ਸੱਟ ਜਾਏਗਾ ਨਾ?
ਅੱਛਾ ਅੱਛਾ, ਚੱਲ ਇਹ ਤਾਂ ਕਰ ਲਾਂ ਕੋਈ ਨਾ, ਬੰਦਾ ਹੀ ਰੱਖਿਆ ਜਦੋਂ ਆਪਾਂ ਕਰ ਦਿਆ ਕਰਾਂਗੇ।
ਹਾਂ ਠੀਕ ਆ, ਕੁਛ ਕਰ ਲਈ, ਉਹ ਪੱਠੇ ਆਉਣੇ ਚਾਹੀਦੇ ਆ, ਠੀਕ ਆ।
ਹਾਂ। ਹੂੰ। ਠੀਕ ਆ।
ਦੂਜੀ ਗੱਲ, ਤੂੜੀ ਮੈਂ ਫਰੀ ਬਣਾਉਂਗਾ, ਉਹਦਾ ਮੈਂ ਕੁਛ ਨਹੀਂ ਦੇਣਾ।
ਹੂੰ। ਉਹ ਤੂੜੀ ਦਾ ਹੁਣ ਕਿਹੜਾ ਰੇਟ ਹੈਗਾ?
ਨਹੀਂ ਨਹੀਂ ਯਾਰ, ਤੂੜੀ ਚਾਹੀਦੀ ਆ ਫਿਰ ਮੈਨੂੰ ਬਸ, ਠੀਕ ਆ।
ਤੂੜੀ ਬਣਾ ਲਈ ਕੋਈ ਨਾ, ਤੂੜੀ ਬਣਾ ਲਈ।
5 ਟਰਾਲੀਆਂ ਤੂੜੀ ਸਿੱਟਣੀ ਆ, ਮੈਂ ਡੱਕਾ ਨਹੀਂ ਦੇਣਾ ਉਹਦਾ। ਤੇ 90,000 ਨੂੰ ਵਾਹਣਾ, ਸ਼ਰਤਾਂ ਮਨਜ਼ੂਰ ਆ?
ਓ ਯਾਰ ਫਿਰ ਤਾਂ ਤੂੰ ਤੂੜੀ ਵੀ ਸਾਰਾ ਪੱਲੇ ਹੀ ਮੇਰੇ ਪਈ ਜਾਂਦਾ ਸਾਰਾ ਕੁਛ। ਤੂੜੀ ਵੀ ਤੂੰ ਲੈ ਗਿਆ 200-300 ਨੂੰ ਵਿਕੂਗੀ, ਤੇ ਸੀਰੀ ਵੀ ਮੇਰਾ ਪੱਠੇ ਵੱਢ ਕੇ ਸੱਟ ਕੇ ਆਊ ਤੇਰੇ ਘਰੇ।
ਹਾਂ
ਤੇ ਫਿਰ ਯਾਰ ਮੈਨੂੰ ਕੋਈ ਫਿਰ ਤੂੰ ਉਧਰੋਂ ਪਰ ਲੈਸ ਕਰ ਨਾ ਕੁਛ ਨਾ ਕੁਛ, 90 ਤੇ ਨਾ ਜਾ ਯਾਰ, ਤੂੰ ਐਂ ਕਰ, ਤੂੰ ਮੇਰੀ ਗੱਲ ਸੁਣ, ਪਿਛਲੀ ਯਾਰ 80,000 ਨੂੰ।
ਨਹੀਂ ਆਪ ਨਹੀਂ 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 ਨਹੀਂ, ਗੱਲ ਸੁਣ ਲਈ ਮੇਰੀ, ਸੁਣ ਲੈ ਗੱਲ, ਹੱਥ ਉੱਥੇ ਫੜਨ ਦੀ ਕੋਈ ਲੋੜ ਨਹੀਂ ਯਾਰ, ਭਰਪਾ ਤੇਰੇ ਨਾਲ ਫੋਲਾ।
ਉਹ
ਸੁਣ ਲੈ ਮੇਰੀ ਗੱਲ, ਮੈਨੂੰ ਬਾਹਲੇ ਲੇਲੇ ਪੇਪੇ ਦਾ ਹੁੰਦੇ ਨਹੀਂ ਯਾਰ।
ਦੱਸ ਦੱਸ।
ਜੀਤੇ ਕੇ ਫੇਰ ਫਿਰਦੇ ਆ, ਫੋਨ ਮੈਨੂੰ ਆ ਗਿਆ, ਮੈਂ ਕੱਲ ਨੂੰ ਫਿਰੋਜ਼ਪੁਰ ਫੇਰ ਜਾ ਵੜਨਾ, ਮੇਥੋਂ ਤਾਂ ਆਇਆ ਨਹੀਂ ਜਾਣਾ, ਫੋਨ ਤੇ ਗੱਲ ਹੋਣੀ ਆ।
ਹੂੰ। ਹੂੰ। ਹੂੰ।
ਜੇ ਤਾਂ ਪੁੱਗਦੀ ਹੋਈ ਸੱਜਣਾ, ਆਹ ਠੇਕਾ ਦੇ ਜੀ ਹੱਥ ਨੂੰ ਘਰੇ, ਠੀਕ ਆ।
ਹਾਂ।
ਜੇ 90 ਨੂੰ ਪੁੱਗਦੀ ਆ, ਸਿੱਧੀ ਗੱਲ ਹੈ, ਤਾਂ ਬਾਈ ਆਪਦਾ ਸਾਈ ਫੜਾ ਜੀ, ਨਹੀਂ ਬਾਈ ਬਸ ਤੂੰ ਆਪਦੇ ਘਰੇ ਮੈਂ ਆਪਦੇ ਘਰੇ।
ਉਹ ਕੋਈ ਨਹੀਂ, ਤੂੰ ਐ ਨਾ ਕਰ ਯਾਰ, ਮਾੜਾ ਮੋਟਾ ਤਾਂ ਕਰ ਯਾਰ ਕੁਛ ਐ।
ਨਹੀਂ ਬਸ ਯਾਰ ਕਰ ਲਿਆ ਬਾਈ ਮੈਂ ਮਾੜਾ ਮੋਟਾ, ਮਾੜਾ ਮੋਟਾ ਕੀ ਕਰਾਂ ਬਾਈ, ਸਾਡੇ ਖਰਚੇ ਨਹੀਂ
ਓਏ ਉਹ ਖਰਚੇ ਤਾਂ ਹੈਗੇ ਆ, ਪਰ ਉਹ ਖਰਚੇ ਜ਼ਮੀਨ ਜਾਇਦਾਦ ਤੇ ਬਹੁਤ ਆ ਜਾਂਦਾ ਯਾਰ, ਇਹ ਤੇ ਵੀ ਵਾਹਣ ਬੀਜਣ ਤੇ।
ਬਾਈ। ਨਾ ਤੁਸੀਂ ਵੇਖੋ ਆਪਦਾ, ਠੀਕ ਆ। ਠੇਕੇ ਮੇਰੀ ਗੱਲ ਸੁਣ ਲਓ, ਠੇਕੇ ਤੁਸੀਂ ਵਧਾਏ ਆ, ਤੁਸੀਂ ਝਾੜ ਦੱਸਿਆ ਸੀ ਤਾਂ ਝਾੜ ਦੇ ਹਿਸਾਬ ਨਾਲ ਠੇਕੇ ਵਧਾਏ ਆ। ਹੁਣ ਜੇ ਤੁਸੀਂ 90 90 100 100 ਮਣ ਝਾੜ ਦੱਸਿਆ ਤੇ ਉਹਨੇ ਤਾਂ ਬਣਦਾ ਬਾਈ ਯਾਰ ਵਾਹਣ, ਕਣਕ ਤੁਹਾਨੂੰ ਆਪ ਬਚ ਜਾਂਦੀ ਹੈ ਸਾਰੀ, ਸਾਰਾ ਕੁਝ ਤਾਂ ਬਚਦਾ ਬਾਈ ਤੁਹਾਨੂੰ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੈ ਨਹੀਂ ਹੁਣ ਯਾਰ ਕਿ ਉਹ ਝੋਨਾ ਹੀ ਮਾਰ ਗਿਆ ਜਮਾਂ ਯਾਰ, ਕੀ ਕਰਗੇ
ਚੱਲ ਠੀਕ ਆ ਯਾਰ, ਕੁਛ ਮਰਜ਼ੀ ਕਰ ਲਈ ਬਾਈ, ਠੀਕ ਆ ਨਾ, ਆਦਾ ਨਿਬੜ ਜੀ ਗੱਲਾਂ ਕਰਦੇ ਆ।
ਇਹਦਾ ਵੀ ਹੁਣ ਕੀ ਕਰਗੇ ਯਾਰ। ਜਦੋਂ ਆਪ ਪਿਛਲੀ ਵਾਰੀ ਠੇਕਾ ਵੱਧ ਕੇ ਲਿਆ ਪਿਛਲੀ ਵਾਰੀ ਬਹੁਤ ਯਾਰ, ਹੁਣ ਇਹ ਵੀ ਕੀ ਕਰੇ, ਜੇ ਪਿਛਲੀ ਵਾਰੀ ਨੂੰ ਨਾ ਇੰਨਾ ਕਿਹਾ ਹੁੰਦਾ ਤਾਂ ਆਪੇ ਆ ਕੇ ਘੱਟ ਕੇ ਦੇ ਦਿੰਦਾ। ਕੁਛ ਨਹੀਂ ਹਾਲ ਯਾਰ ਐਤਕੀ ਤਾਂ ਯਾਰ ਪੂਰੀ ਆ ਜੂ, ਇਹਦੇ ਵੀ ਵੱਸ ਨਹੀਂ ਕੁਛ ਬਈ। ਮੈਂ ਤਾਂ ਇਹ ਗੱਲ ਕਹਿਣਾ, ਇਹ ਜੱਟ ਤੇ ਐਂ ਠੇਕੇ ਤੇ ਵੱਧ ਕੇ ਨਾ ਲੈਣ ਨਾ ਇੱਕ ਦੂਜੇ ਨੂੰ ਤਾਂ ਬਚ ਜਾਣਗੇ, ਨਹੀਂ ਤਾਂ ਬਸ ਖਤਮ ਆ ਕੰਮ। ਕੀ ਫਾਇਦਾ ਯਾਰ ਇੰਨਾ ਇੰਨਾ ਵੱਧ ਕੇ ਵਾਹਣ ਲੈਣ ਦਾ ਇੱਕ ਦੂਜੇ ਦੇ ਉੱਤੋਂ ਦੀ। ਕਿਉਂ ਮਰਦੇ ਆ ਜੱਟੋ, ਹਟ ਜਾਓ, ਨਹੀਂ ਤਾਂ ਕੁਛ ਨਹੀਂ ਰਹਿਣਾ ਤੁਹਾਡਾ, ਮਰ ਜਾਓਗੇ ਜਮਾਂ, ਆਪਦੀਆਂ ਹੀ ਵੇਚ ਲਓਗੇ, ਕੋਈ ਫਾਇਦਾ ਨਹੀਂ ਗਾ।